ਲੈਬਜ਼ ਲਈ A B D M Myth Busters ਦੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੇ ਤੁਸੀਂ A B D M ਅਧੀਨ ਭਾਗ ਲੈਣ ਵਿੱਚ ਪ੍ਰਯੋਗਸ਼ਾਲਾਵਾਂ ਦੀਆਂ ਆਮ ਚਿੰਤਾਵਾਂ ਨੂੰ ਸਮਝਣ ਅਤੇ ਹੱਲ ਕਰਨ ਦੇ ਯੋਗ ਹੋਵੋਗੇ। ਆਓ ਸ਼ੁਰੂ ਕਰੀਏ। ਪ੍ਰਯੋਗਸ਼ਾਲਾਵਾਂ ਦੀਆਂ ਚਾਰ ਵਿਆਪਕ ਚਿੰਤਾਵਾਂ ਹੋ ਸਕਦੀਆਂ ਹਨ। ਪ੍ਰਯੋਗਸ਼ਾਲਾਵਾਂ ਮਰੀਜ਼ ਅਤੇ ਲੈਬ ਡੇਟਾ ਦੀ ਸੁਰੱਖਿਆ ਬਾਰੇ ਚਿੰਤਤ ਹਨ। ਪ੍ਰਯੋਗਸ਼ਾਲਾਵਾਂ ਨੂੰ ਚਿੰਤਾ ਹੈ ਕਿ A B D M ਸਮਰੱਥ lab management information systems L M I S ਨੂੰ ਅਪਣਾਉਣ ਨਾਲ ਲਾਗਤ ਵਿੱਚ ਵਾਧਾ ਹੋ ਸਕਦਾ ਹੈ। ਪ੍ਰਯੋਗਸ਼ਾਲਾਵਾਂ L M I S ਨਾਲ ਜੁੜੇ ਵਾਧੂ ਮਨੁੱਖੀ ਸ਼ਕਤੀ ਅਤੇ ਲਾਗਤਾਂ ਦੀ ਲੋੜ ਬਾਰੇ ਚਿੰਤਤ ਹਨ। ਪ੍ਰਯੋਗਸ਼ਾਲਾਵਾਂ ਮਰੀਜ਼ਾਂ ਨਾਲ ਆਪਣੇ ਰੁਝੇਵਿਆਂ ਦੀ ਟਰੈਕਿੰਗ ਬਾਰੇ ਬੇਚੈਨ ਹੁੰਦੀਆਂ ਹਨ, ਜਿਵੇਂ ਕਿ ਮਰੀਜ਼ਾਂ ਦੀ ਗਿਣਤੀ, ਇਕੱਤਰ ਕੀਤੀ ਫੀਸ ਆਦਿ। ਆਓ ਇਹਨਾਂ ਵਿੱਚੋਂ ਹਰੇਕ ਸ਼ੰਕੇ ਨੂੰ ਵਿਸਥਾਰ ਵਿੱਚ ਹੱਲ ਕਰੀਏ। ਪ੍ਰਯੋਗਸ਼ਾਲਾਵਾਂ ਮਰੀਜ਼ ਅਤੇ ਡੇਟਾ ਦੀ ਸੁਰੱਖਿਆ ਬਾਰੇ ਚਿੰਤਤ ਹਨ। L M I S ਐਪਲੀਕੇਸ਼ਨਾਂ ਵਿੱਚ ਬਹੁਤ ਸਾਰੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਹੁੰਦੀਆਂ ਹਨ, ਜਿਵੇਂ ਕਿ ਐਕਸੈਸ ਕੰਟਰੋਲ ਅਤੇ ਡਾਟਾ ਐਨਕ੍ਰਿਪਸ਼ਨ, ਜੋ ਲੈਬਾਂ ਅਤੇ ਮਰੀਜ਼ਾਂ ਦੇ ਰਿਕਾਰਡਾਂ ਦੀ ਰੱਖਿਆ ਕਰਦੀ ਹੈ। ਇਹਨਾਂ ਚਿੰਤਾਵਾਂ ਨੂੰ ਦੂਰ ਕਰਨ ਲਈ AyushmanBharat ਡਿਜੀਟਲ ਇਕੋਸਿਸਟਮ ਨੇ ਕਈ ਸੁਰੱਖਿਆ ਉਪਾਅ ਲਾਗੂ ਕੀਤੇ ਹਨ। ਇਹਨਾਂ ਉਪਾਵਾਂ ਵਿੱਚ ਮਜ਼ਬੂਤ ਡੇਟਾ ਐਨਕ੍ਰਿਪਸ਼ਨ, ਐਕਸੈਸ ਕੰਟਰੋਲ, ਪ੍ਰਮਾਣਿਕਤਾ ਵਿਧੀ ਅਤੇ ਸਖਤ ਪਤੇਦਾਰੀ ਨੀਤੀਆਂ ਸ਼ਾਮਲ ਹੋ ਸਕਦੀਆਂ ਹਨ। L M I S ਨੂੰ ਮਰੀਜ਼ ਅਤੇ ਪ੍ਰਯੋਗਸ਼ਾਲਾ ਡੇਟਾ ਦੀ ਗੁਪਤਤਾ ਅਤੇ ਅਖੰਡਤਾ ਨੂੰ ਯਕੀਨੀ ਬਣਾਉਣ ਲਈ ਇਹਨਾਂ ਸੁਰੱਖਿਆ ਪ੍ਰੋਟੋਕੋਲਾਂ ਦੀ ਪਾਲਣਾ ਕਰਨ ਦੀ ਲੋੜ ਹੁੰਦੀ ਹੈ। ਦੂਜਾ, ਪ੍ਰਯੋਗਸ਼ਾਲਾਵਾਂ ਚਿੰਤਤ ਹਨ ਕਿ ਲੈਬ ਪ੍ਰਬੰਧਨ ਸੂਚਨਾ ਪ੍ਰਣਾਲੀਆਂ ਨੂੰ ਅਪਣਾਉਣ ਨਾਲ ਲਾਗਤਾਂ ਵਿੱਚ ਵਾਧਾ ਹੋ ਸਕਦਾ ਹੈ। ਜਦੋਂ ਕਿ L M I S ਨੂੰ ਲਾਗੂ ਕਰਨ ਲਈ ਕੰਪਿਊਟਰ ਹਾਰਡਵੇਅਰ ਅਤੇ ਸਾਫਟਵੇਅਰ ਖਰੀਦਣ ਅਤੇ L M I S application ਨੂੰ ਇੰਸਟਾਲ ਕਰਨ ਲਈ ਸ਼ੁਰੂਆਤੀ ਨਿਵੇਸ਼ ਦੀ ਲੋੜ ਹੋ ਸਕਦੀ ਹੈ। ਹਾਲਾਂਕਿ L M I S ਨੂੰ ਲਾਗੂ ਕਰਨ ਨਾਲ ਜੁੜੇ ਸ਼ੁਰੂਆਤੀ ਖਰਚੇ ਹੋ ਸਕਦੇ ਹਨ, ਪ੍ਰਯੋਗਸ਼ਾਲਾਵਾਂ ਨੂੰ ਅਕਸਰ ਲੰਬੀ ਮਿਆਦ ਦੀ ਲਾਗਤ ਬਚਤ ਨਾਲ ਲਾਭ ਹੁੰਦਾ ਹੈ। ਉਦਾਹਰਣ ਵਜੋਂ, ਕਾਗਜ਼ੀ ਕਾਰਵਾਈ ਅਤੇ ਹੱਥੀਂ ਰਿਕਾਰਡ ਰੱਖਣ ਨੂੰ ਘਟਾ ਕੇ L M I S ਪ੍ਰਸ਼ਾਸਕੀ ਬੋਝ ਨੂੰ ਘੱਟ ਕਰ ਸਕਦਾ ਹੈ, ਜਿਸ ਨਾਲ ਉਤਪਾਦਕਤਾ ਵਿੱਚ ਵਾਧਾ ਹੁੰਦਾ ਹੈ। N N H A L M I S ਵਿਕਰੇਤਾਵਾਂ ਨਾਲ ਕੰਮ ਕਰ ਰਿਹਾ ਹੈ ਤਾਂ ਜੋ ਮੁੱਖ L M I S ਲੋੜਾਂ ਨੂੰ ਪਰਿਭਾਸ਼ਿਤ ਕੀਤਾ ਜਾ ਸਕੇ ਅਤੇ L M I S ਵਿਕਰੇਤਾਵਾਂ ਨੂੰ ਡਾਕਟਰਾਂ ਅਤੇ ਪ੍ਰਯੋਗਸ਼ਾਲਾਵਾਂ ਦੀਆਂ ਜ਼ਰੂਰਤਾਂ ਨੂੰ ਬਿਹਤਰ ਢੰਗ ਨਾਲ ਪੂਰਾ ਕਰਨ ਲਈ ਆਪਣੇ ਉਤਪਾਦਾਂ ਨੂੰ ਵਧਾਉਣ ਵਿੱਚ ਮਦਦ ਕੀਤੀ ਜਾ ਸਕੇ। ਤੀਜਾ, ਪ੍ਰਯੋਗਸ਼ਾਲਾਵਾਂ L M I S application ਨਾਲ ਜੁੜੇ ਵਾਧੂ ਮਨੁੱਖੀ ਸ਼ਕਤੀ ਅਤੇ ਲਾਗਤਾਂ ਦੀ ਜ਼ਰੂਰਤ ਬਾਰੇ ਚਿੰਤਤ ਹਨ। ਲੈਬਾਂ ਨੂੰ ਸ਼ੁਰੂ ਵਿੱਚ ਆਪਣੇ ਅਮਲੇ ਨੂੰ ਸਿਖਲਾਈ ਦੇਣ ਅਤੇ ਉਹਨਾਂ ਨੂੰ L M I S application ਦੀ ਪ੍ਰਭਾਵਸ਼ਾਲੀ ਢੰਗ ਨਾਲ ਵਰਤੋਂ ਕਰਨ ਲਈ ਤਿਆਰ ਕਰਨ ਵਿੱਚ ਸਮਾਂ ਲਗਾਉਣ ਦੀ ਲੋੜ ਹੋਵੇਗੀ। ਸਮੇਂ ਦੇ ਨਾਲ L M I S ਦੀ ਵਰਤੋਂ ਲੈਬ ਸਟਾਫ ਨੂੰ ਤੇਜ਼ੀ ਨਾਲ ਅਤੇ ਕੁਸ਼ਲ ਤਰੀਕੇ ਨਾਲ ਕੰਮ ਕਰਨ ਦੇ ਯੋਗ ਬਣਾਉਂਦੀ ਹੈ, ਸਮੁੱਚੀ ਕੁਸ਼ਲਤਾ ਵਿੱਚ ਸੁਧਾਰ ਕਰਦੀ ਹੈ ਅਤੇ ਸਮੁੱਚੀ ਲਾਗਤ ਨੂੰ ਘਟਾਉਂਦੀ ਹੈ। ਅੰਤ ਵਿੱਚ, ਪ੍ਰਯੋਗਸ਼ਾਲਾਵਾਂ ਮਰੀਜ਼ਾਂ ਨਾਲ ਆਪਣੇ ਰੁਝੇਵਿਆਂ ਦੀ ਟਰੈਕਿੰਗ ਬਾਰੇ ਬੇਚੈਨ ਹੁੰਦੀਆਂ ਹਨ, ਜਿਵੇਂ ਕਿ ਮਰੀਜ਼ਾਂ ਦੀ ਗਿਣਤੀ, ਇਕੱਤਰ ਕੀਤੀ ਫੀਸ ਆਦਿ।
A B D M ਨੂੰ ਮਰੀਜ਼ਾਂ ਦੀ ਗਿਣਤੀ, ਵਸੂਲੀ ਗਈ ਫੀਸ ਜਾਂ ਵਿਅਕਤੀਗਤ ਪੱਧਰ 'ਤੇ ਕੀਤੇ ਗਏ ਟੈਸਟਾਂ ਨੂੰ ਟਰੈਕ ਕਰਨ ਲਈ ਤਿਆਰ ਨਹੀਂ ਕੀਤਾ ਗਿਆ ਹੈ ਅਤੇ ਨਾ ਹੀ ਟਰੈਕ ਕਰ ਸਕਦਾ ਹੈ। ਇਸ ਲਈ A B D M ਕਿਸੇ ਪ੍ਰਯੋਗਸ਼ਾਲਾ ਦੇ ਸਮੁੱਚੇ ਕਾਰੋਬਾਰ ਨੂੰ ਟਰੈਕ ਨਹੀਂ ਕਰ ਸਕਦਾ। ਇੱਥੇ ਅਸੀਂ ਇਸ ਮਾਡਿਊਲ ਦੇ ਅੰਤ 'ਤੇ ਆਉਂਦੇ ਹਾਂ। ਇਸ ਮਾਡਿਊਲ ਵਿੱਚ ਅਸੀਂ ਉਹਨਾਂ ਆਮ ਚਿੰਤਾਵਾਂ ਨੂੰ ਹੱਲ ਕੀਤਾ ਜੋ A B D M ਦੀ ਵਰਤੋਂ ਕਰਨ ਬਾਰੇ ਲੈਬਾਂ ਦੀਆਂ ਹੋ ਸਕਦੀਆਂ ਹਨ ਅਤੇ A B D M ਇਹਨਾਂ ਚਿੰਤਾਵਾਂ ਨੂੰ ਕਿਵੇਂ ਹੱਲ ਕਰਦਾ ਹੈ। A B D M ਬਾਰੇ ਵਧੇਰੇ ਜਾਣਕਾਰੀ ਵਾਸਤੇ A B D M website 'ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ 'ਤੇ ਸਾਨੂੰ ਫਾਲੋ ਕਰੋ।